ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਮੈਂ ਤੇ ਨਿਮਰਤ। ਅਸੀਂ ਜਿਹੜੇ ਜਿਹੜੇ ਗੁਰਦੁਆਰੇ ਜਾਵਾਂਗੇ ਤੇ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਾਵਾਂਗੇ। ਵੀਡੀਓ ਦੇ ਨਾਲ ਤੁਸੀਂ ਅੰਤ ਤੱਕ ਬਣੇ ਰਹਿਣਾ। ਅਸੀਂ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਾਵਨ ਅਸਥਾਨ ਸੁਲਤਾਨਪੁਰ ਲੋਧੀ, ਜਿਹੜਾ ਕਿ ਬੇਬੇ ਨਾਨਕੀ ਜੀ ਦਾ ਸਹੁਰਾ ਪਿੰਡ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਕਾਫੀ ਸਮਾਂ ਇੱਥੇ ਬਿਤਾਇਆ। ਨਾਨਕੀ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਜੀ ਸਨ। ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਪਿੰਡ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਸਰਬੱਤ ਦੇ ਭਲੇ ਅਤੇ ਸ਼ੁਭ ਯਾਤਰਾ ਲਈ ਅਰਦਾਸ ਕੀਤੀ। ਸਵੇਰੇ 6:30 ਵਜੇ ਦੇ ਕਰੀਬ ਸੰਗਤ ਦੇ ਨਾਲ ਚੱਲ ਪਏ। ਤਕਰੀਬਨ 2-2.5 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚ ਗਏ ਸੁਲਤਾਨਪੁਰ ਲੋਧੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ। ਇਸ ਸਥਾਨ ਦੇ ਨੇੜੇ ਵਗਦੀ ਵੇਈਂ ਨਦੀ ਵਿੱਚ ਗੁਰੂ ਨਾਨਕ ਦੇਵ ਜੀ ਹਰ ਰੋਜ਼ ਇਸ਼ਨਾਨ ਕਰਨ ਆਉਂਦੇ ਸੀ। ਇੱਕ ਦਿਨ ਉਹਨਾਂ ਨੇ ਬੇਰੀ ਦੇ ਦਰਖਤ ਦੀ ਦਾਤਣ ਕਰਕੇ ਗੱਡ ਦਿੱਤੀ। ਉਸੇ ਤੋਂ ਹੀ ਬੇਰੀ ਦਾ ਹਰਿਆ ਭਰਿਆ ਦਰਖਤ ਬਣ ਗਿਆ, ਜੋ ਕਿ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਹੈ ਤੇ ਗੁਰਦੁਆਰਾ ਸਾਹਿਬ ਦਾ ਨਾਮ ਵੀ ਬੇਰ ਸਾਹਿਬ ਰੱਖਿਆ ਗਿਆ ਹੈ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਆਉਂਦੀਆਂ। ਹਰ ਵੇਲੇ ਕਥਾ, ਕੀਰਤਨ, ਗੁਰਬਾਣੀ ਦੇ ਪ੍ਰਵਾਹ ਚੱਲਦੇ ਰਹਿੰਦੇ ਆ। ਇਹ ਆ ਬੇਰੀ ਦਾ ਦਰਖਤ, ਜਿਸ ਤੋਂ ਗੁਰਦੁਆਰਾ ਸਾਹਿਬ ਦਾ ਨਾਮ ਬੇਰ ਸਾਹਿਬ ਪਿਆ। ਇਹਨੂੰ ਕਾਫੀ ਸਾਰੇ ਬੇਰ ਲੱਗੇ ਹੋਏ ਆ। ਇਹ ਆ ਥੜਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਬੈਠ ਕੇ ਭਗਤੀ ਕਰਦੇ ਸੀ। ਇਹਦੇ ਨਾਲ ਹੀ ਵੇਈਂ ਨਦੀ ਆ, ਜਿੱਥੇ ਗੁਰੂ ਨਾਨਕ ਦੇਵ ਜੀ 72 ਘੰਟੇ ਤੱਕ ਅਲੋਪ ਰਹੇ। ਸਿੱਖ ਜਗਤ ਦਾ ਇਹ ਪਹਿਲਾ ਤੀਰਥ ਸਥਾਨ ਆ। ਇਹਦੇ ਨੇੜੇ ਹੀ ਸਾਰਾ ਇਤਿਹਾਸ ਜਿਹੜਾ ਲਿਖਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਲੰਗਰ ਛਕਿਆ। ਹੁਣ ਆਪਾਂ ਆ ਗਏ ਗੁਰਦੁਆਰਾ ਸ਼੍ਰੀ ਹੱਟ ਸਾਹਿਬ। ਇੱਥੇ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਦੇ ਵਿੱਚ ਨੌਕਰੀ ਕਰਦੇ ਸੀਗੇ। ਤੇਰਾ ਤੇਰਾ ਉਚਾਰਦੇ ਹੋਏ ਉਹ ਗਰੀਬ ਜਿਹੜੇ ਲੋੜਵੰਦ ਸੀਗੇ, ਉਹਨਾਂ ਨੂੰ ਅਨਾਜ ਦਿੰਦੇ ਸੀਗੇ। ਜਿਹੜੇ ਵੱਟਿਆਂ ਨਾਲ ਉਹ ਨਾਪ ਤੋਲ ਕਰਦੇ ਸੀਗੇ, ਉਹ ਵੱਟੇ ਜਿਹੜੇ ਅੱਜ ਵੀ ਸੁਸ਼ੋਭਿਤ ਆ ਉੱਥੇ, ਜਿਨ੍ਹਾਂ ਦੀ ਗਿਣਤੀ 14 ਹੈ। ਇਸੇ ਯਾਦ ਵਿੱਚ ਗੁਰਦੁਆਰਾ ਸਾਹਿਬ ਦਾ ਨਾਮ ਸ੍ਰੀ ਹੱਟ ਸਾਹਿਬ ਰੱਖਿਆ ਆ। ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਬੇਬੇ ਨਾਨਕੀ ਜੀ ਦੇ। ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਜੀ ਸਨ।
ਬਹੁਤ ਸਾਰੀਆਂ ਸੰਗਤਾਂ ਆ ਰਹੀਆਂ ਆ। ਅਖੰਡ ਪਾਠ ਸਾਹਿਬ ਦੀ ਸੇਵਾ ਚੱਲ ਰਹੀ ਆ। ਇਹ ਆ ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਅਤੇ ਭਣੋਈਆ ਜੈ ਰਾਮ ਜੀ ਦਾ ਘਰ। ਇੱਥੇ ਇੱਕ ਇਤਿਹਾਸਕ ਖੂਹੀ ਵੀ ਆ, ਜਿਸ ਦਾ ਪਾਣੀ ਬੇਬੇ ਨਾਨਕੀ ਜੀ ਲੰਗਰ ਬਣਾਉਣ ਲਈ ਵਰਤਦੇ ਸੀਗੇ। ਇਹ ਨਲਕੇ ਦਾ ਪਾਣੀ ਉਸੇ ਖੂਹੀ ਵਿੱਚੋਂ ਆਉਂਦਾ ਹੈ। ਇਹਦੇ ਉੱਪਰ ਹੀ ਇੱਕ ਅਜਾਇਬ ਘਰ ਬਣਿਆ ਆ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸਾਰੀਆਂ ਘਟਨਾਵਾਂ ਨੂੰ ਨਾ ਚਿੱਤਰਾਂ ਰਾਹੀਂ ਪੇਸ਼ ਕੀਤਾ ਆ ਤੇ ਹਰ ਇੱਕ ਦਾ ਇਤਿਹਾਸ ਵੀ ਨਾਲ ਨਾਲ ਲਿਖਿਆ ਆ। ਇਹ ਆ ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ, ਜਿੱਥੇ ਵਿਰੋਧੀਆਂ ਦੀ ਸ਼ਿਕਾਇਤ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੂੰ ਮੋਦੀਖਾਨੇ ਦੇ ਹਿਸਾਬ ਕਿਤਾਬ ਦੇ ਲਈ ਬੁਲਾਇਆ ਸੀਗਾ, ਪਰ ਸਰਕਾਰ ਵੱਲ ਗੁਰੂ ਜੀ ਦੇ ਪੈਸੇ ਜਿਹੜੇ ਵੱਧ ਨਿਕਲੇ। ਇਹ ਆ ਗੁਰਦੁਆਰਾ ਸ਼੍ਰੀ ਸੇਹਰਾ ਸਾਹਿਬ। ਇਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਧਰਮਸ਼ਾਲਾ। ਇੱਥੇ ਸ਼੍ਰੀ ਗੁਰੂ ਅਰਜਨ ਦੇਵ ਜੀ ਆਪਣੇ ਸੁਪੁੱਤਰ ਹਰਗੋਬਿੰਦ ਸਾਹਿਬ ਜੀ ਨੂੰ ਵਿਆਹੁਣ ਜਾਂਦੇ ਹੋਏ ਰਾਤ ਠਹਿਰੇ ਸੀਗੇ ਤੇ ਸਵੇਰੇ ਸਿਹਰਾਬੰਦੀ ਕਰਕੇ ਉਹ ਡੱਲੇ ਵੱਲ ਚੱਲੇ ਸੀਗੇ। ਇਹ ਆ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਜੀ। ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਵਿਆਹ ਤੋਂ ਬਾਅਦ ਮਾਤਾ ਸੁਲੱਖਣੀ ਜੀ ਨਾਲ ਰਹੇ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਦੇ ਦੋ ਸੁਪੁੱਤਰਾਂ ਦਾ ਜਨਮ ਹੋਇਆ ਸੀਗਾ, ਬਾਬਾ ਸ਼੍ਰੀ ਚੰਦ ਅਤੇ ਬਾਬਾ ਲਖਮੀ ਦਾਸ ਜੀ ਦਾ। ਇਹ ਆ ਭੋਰਾ ਸਾਹਿਬ। ਇਹ ਆ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ। ਇਹ ਸ਼੍ਰੀ ਬੇਰ ਸਾਹਿਬ ਤੋਂ 3 ਕੁ ਮੀਲ ਦੀ ਦੂਰੀ ਤੇ ਆ। ਜਦੋਂ ਵੇਈਂ ਨਦੀ ਵਿੱਚ ਗੁਰੂ ਨਾਨਕ ਦੇਵ ਜੀ ਅਲੋਪ ਹੋ ਗਏ ਸੀ 72 ਘੰਟੇ ਬਾਅਦ, ਫਿਰ ਗੁਰੂ ਨਾਨਕ ਦੇਵ ਜੀ ਇੱਥੇ ਆ ਕੇ ਬਿਰਾਜੇ ਸੀਗੇ ਤੇ ਮੂਲ ਮੰਤਰ ਸਾਹਿਬ ਦਾ ਉਚਾਰਨ ਕੀਤਾ ਸੀਗਾ। ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਅੰਤਰਜਾਮਤਾ ਸਾਹਿਬ 'ਚ। ਇਹ ਉਹ ਅਸਥਾਨ ਆ ਜਿੱਥੇ ਈਦਗਾਹ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਮੌਲਵੀ ਨੂੰ ਨਮਾਜ਼ ਦੀ ਅਸਲੀਅਤ ਦੱਸੀ ਸੀ ਤੇ ਸਿੱਧੇ ਰਾਹ ਪਾਇਆ ਸੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।